ਕੀ ਹੋਇਆ? ਕੀ ਹੋਇਆ ਦੱਸ? ਕੁੜੀ ਕਿੱਥੇ ਤੇਰੀ? ਅੱਗੇ ਨਾਲ ਆਉਂਦੀ ਹੁੰਦੀ, ਅੱਜ ਕਿੱਥੇ ਆ ਉਹ? ਮਾਂ ਦਾ ਪੁੱਤ ਰਵਨੀਤ ਸਿੰਘ ਗਿੱਲ ਸਾਡੇ ਸੁਪਨਿਆਂ ਦੇ ਘਰ 'ਚ ਠੀਕ ਹੋ ਕੇ ਆਪਣੇ ਘਰ ਗਿਆ ਤੇ ਜਾ ਕੇ ਪੂਰਾ ਹੋ ਗਿਆ ਸੀ ਟੀਬੀ ਦੀ ਬਿਮਾਰੀ ਨਾਲ। ਮਾਂ ਦੇ ਸਿਰ ਦਾ ਸਾਈਂ ਪੈਰਾਲਾਈਜ਼ ਸੀ, ਇਸੇ ਸਾਲ 'ਚ ਹੀ ਹੁਣ ਪੂਰਾ ਹੋ ਗਿਆ ਬਾਪ।
ਉਹ ਕਹਿੰਦੀ ਮੈਂ ਰੱਖ ਨਹੀਂ ਸਕਦੀ ਤੁਹਾਨੂੰ ਮੰਮੀ।
ਹਾਂ, ਤੇਰਾ ਘਰ ਆ ਇਹ, ਤੂੰ ਸਾਡੀ ਮਾਂ ਆ।
ਛੋਟੀ
ਤੇ ਮਾਂ ਦੀਆਂ ਦੋਨੇ ਲੱਤਾਂ ਹੈ ਨਹੀਂ ਗੀਆਂ, ਵੱਢੀਆਂ ਹੋਈਆਂ, ਪਲਾਸਟਿਕ ਦੀਆਂ ਲੱਤਾਂ ਲੱਗੀਆਂ ਬੇਬੇ ਦੇ। ਤੇ ਜਿਉਂਦੇ ਜੀ ਪੁੱਤ ਮਾਂ ਨੂੰ ਜਿੰਨਾ ਕੁ ਇਲਾਜ ਕਰਾ ਸਕਦਾ ਸੀ ਕਰਾ ਕੇ ਗਿਆ। ਮਾਂ ਨੇ ਪੁੱਤ ਦੀ ਲੋਹੜੀ ਮਨਾਈ, ਧੀ ਨੂੰ ਪੜ੍ਹਾਇਆ ਲਿਖਾਇਆ, ਪਾਲਿਆ, ਪਰਵਰਿਸ਼ ਕੀਤੀ। ਪਰ ਕਰਮਾਂ ਦੇ ਵਿੱਚ ਜਿਹੜਾ ਦੁੱਖ ਸੁੱਖ ਆ ਨਾ ਜਿਵੇਂ ਹੁੰਦਾ, ਉਹ ਬੰਦੇ ਨੂੰ ਕੱਟਣਾ ਹੀ ਪੈਂਦਾ। ਤੇ ਕਈ ਵਾਰ ਮੈਂ ਮਾਂ ਨਾਲ ਜਦੋਂ ਮਿਲਦਾ, ਵਿਚਾਰ ਕਰਦਾ, ਫੇਸ ਤੋਂ ਪਤਾ ਲੱਗਦਾ ਵੀ ਤਕਲੀਫ ਵੱਧਦੀ ਜਾ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ। ਮਾੜਾ ਤਾਂ ਕਦੇ ਕੁਛ ਕੀਤਾ ਹੀ ਨਹੀਂ ਸੀ ਜੇ ਕਿਸੇ ਦਾ, ਸਾਰੀ ਉਮਰ ਮਿਹਨਤ ਕਰਦਿਆਂ ਨੇ ਕੱਢਤੀ, ਪੁੱਤ ਪਾਲਿਆ ਸੀ ਉਹ ਵੀ ਤੁਰ ਗਿਆ। ਤੇ ਮਾਂ ਦੇ ਬਿਨਾਂ ਦੱਸੇ ਹੀ ਸਮਝ ਆ ਰਹੀ ਹੈ ਸਾਰੀ ਗੱਲ ਵੀ ਮਾਂ ਕਿਸ ਤਕਲੀਫ ਦੇ ਵਿੱਚ। ਰੋਣੀ ਕਾਹਤੋਂ? ਕੀ ਹੋਇਆ ਦੱਸ? ਕੀ ਹੋਇਆ? ਕੀ ਹੋਇਆ ਦੱਸ? ਕੁੜੀ ਕਿੱਥੇ ਤੇਰੀ? ਅੱਗੇ ਨਾਲ ਆਉਂਦੀ ਹੁੰਦੀ, ਅੱਜ ਕਿੱਥੇ ਆ ਉਹ? ਮੇਰੇ ਨਾਲ ਨਹੀਂ ਆਇਆ ਕੋਈ ਇਹਨਾਂ ਦੇ?
ਇਹ ਜੀ ਛੋਟੀ ਕੁੜੀ ਨੂੰ ਕੀਤਾ ਸੀਗਾ ਜੀ ਫੋਨ, ਉਹ ਕਹਿੰਦੀ ਮੀਂਹ ਪੈ ਗਿਆ, ਮੇਰੇ ਘਰੇ ਪਾਣੀ ਵੜ ਗਿਆ, ਮੇਰੇ ਘਰ ਵਾਲਾ ਬਿਮਾਰ ਹੈ ਜੀ, ਮੈਂ ਰੱਖ ਨਹੀਂ ਸਕਦੀ। ਅਤੇ ਵੱਡੀ ਕੁੜੀ ਕੋਲੋਂ ਕੋਈ ਰੱਖ ਰਹਿੰਦੀ ਸੀ, ਰਹੀ ਨਹੀਂ ਹੈਗੀ, ਫਿਰ ਮੈਨੂੰ ਕਹਿੰਦੀ ਵੀ ਉੱਥੇ ਛੱਡਿਆ।
ਤੁਸੀਂ ਗੁਆਂਢੀ ਹੋ ਕਿ ਰਿਸ਼ਤੇਦਾਰ ਹੋ?
ਹਾਂਜੀ।
ਸਹੀ ਦੱਸੋ।
ਮੈਂ ਇਹਨਾਂ ਦਾ ਕੁਛ ਨਹੀਂ ਲੱਗਦਾ, ਮੈਂ ਤਾਂ ਆਟੋ 'ਚ ਇਹਨਾਂ ਨੂੰ ਉਰੇ ਤੱਕ ਲੈ ਕੇ ਆਇਆ।
ਨਹੀਂ, ਯਾਨੀ ਕਿ ਜਾਣਦੇ ਹੋ?
ਹਾਂ, ਜਾਣਦਾ ਜੀ ਇਹਨਾਂ ਨੂੰ ਮੈਂ ਅੱਗੇ।
ਅੱਗੇ ਵੀ ਲਿਆਉਂਦੇ ਲਿਆਉਂਦੇ ਆ।
ਹਾਂਜੀ, ਮੈਂ ਲੈ ਕੇ ਆਉਂਦਾ ਇਹਨਾਂ ਨੂੰ।
ਬੇਬੇ, ਤੇਰੀ ਕੁੜੀ ਦਾ ਤੈਨੂੰ ਕਿੰਨਾ ਉਹ ਕਰਦੀ ਆ, ਕੀ ਹੋ ਗਿਆ ਹੁਣ? ਹੈਂ,
ਛੋਟੀ ਕਰਦੀ, ਵੱਡੀ ਨਹੀਂ ਕਰਦੀ।
ਵੱਡੀ ਨਹੀਂ ਕਰਦੀ? ਚਲ ਛੋਟੀ ਹੈਗੀ ਇੱਕ ਬਹੁਤ, ਆਪਾਂ ਨੂੰ ਦੋ ਤੋਂ ਕਰਾਉਣਾ ਕੀ ਹੈ ਆਪਾਂ?
ਇਹਦੇ ਕਮਰਿਆਂ ਦਾ ਔਖਾ ਜੀ।
ਹੈਂ?
ਉਹ ਕਹਿੰਦੀ ਮੈਂ ਰੱਖ ਨਹੀਂ ਸਕਦੀ ਤੁਹਾਨੂੰ ਮੰਮੀ।
ਹਾਂ,
ਛੋਟੀ ਕਹਿੰਦੀ ਵੀ ਬਾਈ ਜੀ ਹੁਣਾਂ ਕੋਲ ਰਿਹਾ ਥੋੜੇ ਦਿਨ, ਫਿਰ ਮੈਂ ਮੀਂਹ ਜਿਹਾ ਹਟ ਜੂਗਾ, ਫਿਰ ਮੈਂ ਲੈ ਜੂੰਗੀ।
ਕੋਈ ਨਾ, ਫਿਰ ਇੱਥੇ ਰਹਿ ਪਾ। ਤੈਨੂੰ ਮੈਂ ਕਿਹਾ ਤਾਂ ਸੀ, ਸਾਡਾ ਤੇਰਾ ਘਰ ਆ ਇਹ, ਤੂੰ ਸਾਡੀ ਮਾਂ ਆ। ਹੈਂ, ਕਿਹਾ ਨਹੀਂ ਸੀ ਫਿਰ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਂ ਦਾ ਪੁੱਤ ਰਵਨੀਤ ਸਿੰਘ ਗਿੱਲ ਸਾਡੇ ਸੁਪਨਿਆਂ ਦੇ ਘਰ 'ਚ ਠੀਕ ਹੋ ਕੇ ਆਪਣੇ ਘਰ ਗਿਆ ਤੇ ਜਾ ਕੇ ਪੂਰਾ ਹੋ ਗਿਆ ਸੀ, ਟੀਬੀ ਦੀ ਬਿਮਾਰੀ ਸੀ। ਮਾਂ ਦੇ ਸਿਰ ਦਾ ਸਾਈਂ ਪੈਰਾਲਾਈਜ਼ ਸੀ, ਉਹ ਵੀ ਪਿਛਲੇ ਸਾਲ, ਇਸੇ ਸਾਲ 'ਚ ਹੀ ਹੁਣ ਪੂਰਾ ਹੋ ਗਿਆ ਬਾਪੂ।
ਨਹੀਂ ਜੀ, ਛੇਵਾਂ ਮਹੀਨਾ ਲੱਗ ਗਿਆ ਪਰਸੋਂ ਤੋਂ।
ਮੰਨ ਲਓ ਆਹੀ 2024 'ਚ ਹੀ ਪੂਰਾ ਹੋਇਆ ਬਾਪੂ ਵੀ। ਸਿਕਿਉਰਿਟੀ ਦਾ ਕੰਮ ਕਰਦਾ ਸੀ ਬਾਪੂ। ਤੇ ਮਾਂ ਦੀਆਂ ਦੋਨੇ ਲੱਤਾਂ ਹੈ ਨਹੀਂ ਗੀਆਂ, ਵੱਢੀਆਂ ਹੋਈਆਂ, ਪਲਾਸਟਿਕ ਦੀਆਂ ਲੱਤਾਂ ਲੱਗੀਆਂ ਬੇਬੇ ਦੇ। ਤੇ ਜਿਉਂਦੇ ਜੀ ਪੁੱਤ ਮਾਂ ਨੂੰ ਜਿੰਨਾ ਕੁ ਇਲਾਜ ਕਰਾ ਸਕਦਾ ਸੀ ਕਰਾ ਕੇ ਗਿਆ। ਮਾਂ ਦੇ ਦੋ ਧੀਆਂ ਤੇ ਇੱਕ ਪੁੱਤ ਹੋਇਆ। ਬੜੀਆਂ ਖੁਸ਼ੀਆਂ ਮਨਾਈਆਂ ਮਾਂ ਨੇ, ਪੁੱਤ ਦੀ ਲੋਹੜੀ ਮਨਾਈ, ਧੀ ਨੂੰ ਪੜ੍ਹਾਇਆ ਲਿਖਾਇਆ, ਪਾਲਿਆ, ਪਰਵਰਿਸ਼ ਕੀਤੀ। ਪਰ ਕਰਮਾਂ ਦੇ ਵਿੱਚ ਜਿਹੜਾ ਦੁੱਖ ਸੁੱਖ ਹੈ ਨਾ ਜਿਵੇਂ ਹੁੰਦਾ, ਉਹ ਬੰਦੇ ਨੂੰ ਕੱਟਣਾ ਹੀ ਪੈਂਦਾ। ਕੋਈ ਕਰਮਾਂ ਦਾ ਕਹਿ ਦਈਏ। ਬਾਪੂ ਮਾਤਾ ਦਾ ਘਰ ਵਾਲਾ ਸੀ ਜਿਹੜਾ, ਉਹ ਬੜਾ ਹੀ ਸਿੱਧਾ ਸਾਦਾ ਬੰਦਾ। ਜ਼ਮੀਨ ਵੇਚੀ ਸੀ ਕੋਈ ਸਾਂਝੀ, ਉਹ ਪੈਸਾ ਸਾਰਾ ਹੀ ਰਿਸ਼ਤੇਦਾਰਾਂ ਨੇ ਖਾ ਲਿਆ। ਬਾਪੂ ਉਸ ਚੀਜ਼ ਦੀ ਟੈਨਸ਼ਨ ਚਲਾ ਗਿਆ। ਬੇਬੇ ਦਾ ਪੁੱਤ ਸੀ ਜਿਹੜਾ ਪੜ੍ਹਿਆ ਲਿਖਿਆ ਸੀ, ਬਹੁਤ ਸੂਝਵਾਨ ਸੀ, ਸਿਆਣਾ ਸੀ, ਉਹ ਨਸ਼ਿਆਂ 'ਚ ਪੈ ਗਿਆ। ਨਸ਼ੇ ਨੇ ਉਹਦਾ ਮੰਨ ਲਓ ਟੀਵੀ, ਸਿਗਰਟਾਂ ਸੁਗਰਟਾਂ ਪੀਣ ਲੱਗ ਗਿਆ, ਮਤਲਬ ਨਸ਼ਾ ਕਹਿ ਦਈਏ। ਉਹਦੇ ਨਾਲ ਟੀਬੀ ਦੀ ਬਿਮਾਰੀ ਹੋ ਗਈ ਉਹਨੂੰ। ਟੀਬੀ ਦੀ ਬਿਮਾਰੀ ਐਸੀ ਹੋਈ, ਉਹਦਾ ਸਰੀਰ ਅੰਦਰੋਂ ਟੀਬੀ ਨੇ ਖਤਮ ਕਰਤਾ। ਸਾਨੂੰ ਫੋਨ ਆਇਆ ਹਵਾਸ ਤੋਂ, ਅਸੀਂ ਜਾ ਕੇ ਲੈ ਕੇ ਆਏ ਮਾਂ ਨੂੰ ਵੀ, ਮਾਂ ਦੇ ਪੁੱਤ ਨੂੰ ਵੀ ਤੇ ਸਿਰ ਦੇ ਸਾਈਂ ਨੂੰ, ਬਾਪੂ ਨੂੰ ਵੀ। ਉਹਨੂੰ ਵੀ ਤੁਰ ਨਹੀਂ ਸੀ ਹੁੰਦਾ ਉਹ ਤੋਂ। ਇੱਥੇ ਰਹੇ, ਬੇਟਾ ਠੀਕ ਹੋ ਗਿਆ, waheguru ਦੀ ਕਿਰਪਾ ਨਾਲ ਜਾਨ ਬਚ ਗਈ। ਘਰ ਚਲੇ ਗਏ ਛੁੱਟੀ ਲੈ ਕੇ। ਘਰ ਕਾਹਦਾ ਸੀ? ਘਰ ਤਾਂ ਵਿਕ ਚੁੱਕਿਆ ਸੀ, ਕਿਸੇ ਦੀ ਮੋਟਰ ਤੇ ਰਹਿੰਦੇ ਸੀ। ਤੇ ਅਸੀਂ, ਹਾਂਜੀ, ਅਸੀਂ ਪ੍ਰਣ ਕੀਤਾ, ਮਹਾਰਾਜ ਨੇ ਕਿਰਪਾ ਕੀਤੀ, ਨਗਰ ਦੇ ਕੁਛ ਵੀਰਾਂ ਨਾਲ ਰਲ ਕੇ ਉਹਨਾਂ ਨੇ ਇਹਨਾਂ ਨੂੰ ਜਗ੍ਹਾ ਦੇਤੀ। ਅਸੀਂ ਸੋਚਿਆ ਵੀ ਇੱਕ ਕੋਠਾ ਪਾ ਦਈਏ ਦੋ ਗਾਡਰਾਂ ਤੇ, ਪਰ ਘਰ ਜਾ ਕੇ ਰਵਨੀਤ ਫਿਰ ਉਹਨੇ ਜਿਹੜੀ ਉਹਨੂੰ ਤਲਬ ਸੀਗੀ, ਸਮੋਕਿੰਗ ਕਰਦਾ ਸੀ, ਉਹਨੇ ਫਿਰ ਉਹ ਸਮੋਕਿੰਗ ਕਰਨੀ ਸ਼ੁਰੂ ਕਰਤੀ ਤੇ ਉਹ ਅਕਾਲ ਚਲਾਣਾ ਕਰ ਗਿਆ। ਮਾਂ ਦੀਆਂ ਲੱਤਾਂ ਤਾਂ ਪਹਿਲਾਂ ਹੀ ਹੈ ਨਹੀਂ ਸੀ, ਸ਼ੂਗਰ ਕਰਕੇ ਦੋਨੇ ਲੱਤਾਂ ਕੱਟੀਆਂ ਗਈਆਂ ਸੀਗੀਆਂ, ਕਿਉਂਕਿ ਸ਼ੂਗਰ ਇੰਨਾ ਜ਼ਿਆਦਾ ਸੀ, ਲੱਤਾਂ ਗਲ ਗਈਆਂ ਸੀ, ਕਾਲੀਆਂ ਹੋ ਗਈਆਂ ਸੀ ਲੱਤਾਂ। ਤੇ ਬਾਪੂ ਵੀ ਚੱਲਣ ਫਿਰਨ ਤੋਂ ਰਹਿ ਗਿਆ ਸੀ। ਫਿਰ ਇੱਥੋਂ ਇਲਾਜ ਚੱਲਦਾ ਸੀ ਮਾਂ ਦਾ ਵੀ, ਬਾਪੂ ਦਾ ਵੀ, ਰਾਸ਼ਨ ਹਰ ਮਹੀਨੇ ਲੈ ਜਾਂਦੇ, ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ ਦੋਨੋਂ ਜਾਣੇ। ਧੀਆਂ ਵਿਆਹੀਆਂ ਗਈਆਂ ਸੀ, ਪਰ ਉਹਨਾਂ ਤੇ ਬੋਝ ਨਹੀਂ ਸੀ। ਮਾਂ ਬੈਠੀ ਬੈਠੀ ਦੋ ਫੁਲਕੇ ਲਾਹ ਦਿੰਦੀ ਸੀ ਤੇ ਬਾਪੂ ਇੱਧਰੋਂ ਉੱਧਰੋਂ ਔੜ ਪੜ ਕਰਕੇ ਸਮਾਨ ਫੜਾ ਦਿੰਦਾ ਸੀ ਚੱਕ ਕੇ।
ਤੇ ਇੱਥੇ ਹਰ ਮਹੀਨੇ ਆਉਂਦੇ, ਲੀੜਾ ਕੱਪੜਾ ਰਾਸ਼ਨ ਜੋ ਅਸੀਂ ਆਟੋ ਲੈ ਕੇ ਆਉਂਦੇ, ਆਟੋ ਦਾ ਕਿਰਾਇਆ ਉਹ waheguru ਸੱਚੇ ਪਾਤਸ਼ਾਹ ਕਰਾਉਂਦੇ, ਅਸੀਂ ਕੌਣ ਆ। ਪਰ 6 ਮਹੀਨੇ ਪਹਿਲਾਂ ਬਾਪੂ ਵੀ ਚੱਲ ਵਸਿਆ। ਹੁਣ ਬੇਬੇ ਧੀਆਂ ਜੋਗੀ ਰਹਿ ਗਈ ਵਿਚਾਰੀ। ਹੁਣ ਧੀਆਂ ਵੀ ਬਗਾਨੇ ਹੱਥੀਂ ਵਿਆਹੀਆਂ ਹੋਈਆਂ। ਇੱਕ ਛੋਟੀ ਕੁੜੀ ਆ ਬੇਬੇ ਦੀ ਜਿਹੜੀ, ਉਹ ਬੇਬੇ ਦੀ ਮਦਦ ਵੀ ਕਰਦੀ ਆ, ਖਿਆਲ ਵੀ ਰੱਖਦੀ ਆ ਆਪਣੇ ਕੋਲ ਬੇਬੇ ਨੂੰ, ਜਾਂ ਉਹ ਇਹਨਾਂ ਕੋਲੇ ਚਲੇ ਜਾਂਦੇ। ਤੇ ਕਈ ਵਾਰ ਮੈਂ ਮਾਂ ਨਾਲ ਜਦੋਂ ਮਿਲਦਾ, ਵਿਚਾਰ ਕਰਦਾ, ਇਹਦੇ ਚਿਹਰੇ ਦੀਆਂ ਉਹ ਮਤਲਬ ਫੇਸ ਤੋਂ ਪਤਾ ਲੱਗਦਾ ਵੀ ਤਕਲੀਫ ਵੱਧਦੀ ਜਾ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ, ਸੁੱਖ ਦਾ ਸਾਹ ਤਾਂ ਆ ਹੀ ਨਹੀਂ ਰਿਹਾ। ਇਹਨੂੰ ਆਪਾਂ ਕੀ ਕਵਾਂਗੇ ਕਿ ਕਰਮਾਂ ਦਾ ਹੀ ਹੈ ਕੁਛ ਫਿਰ, ਕਿਉਂਕਿ ਮਾੜਾ ਤਾਂ ਕਦੇ ਕੁਛ ਕੀਤਾ ਹੀ ਨਹੀਂ ਸੀ ਅਜੇ ਕਿਸੇ ਦਾ, ਸਾਰੀ ਉਮਰ ਮਿਹਨਤ ਕਰਦਿਆਂ ਨੇ ਕੱਢਤੀ, ਪੁੱਤ ਪਾਲਿਆ ਸੀ ਉਹ ਵੀ ਤੁਰ ਗਿਆ, ਹੈ ਨਾ। ਤੇ ਅੱਜ ਆਟੋ ਦੇ ਵਿੱਚ ਬਾਈ ਲੈ ਕੇ ਆਇਆ ਮਾਂ ਨੂੰ, ਤੇ ਮਾਂ ਦੇ ਬਿਨਾਂ ਦੱਸੇ ਹੀ ਸਮਝ ਆ ਰਹੀ ਹੈ ਸਾਰੀ ਗੱਲ ਵੀ ਮਾਂ ਕਿਸ ਤਕਲੀਫ ਦੇ ਵਿੱਚ। ਤਾਂ ਸਾਡੀ ਇੱਕ ਬੇਨਤੀ ਆ, ਦੇਖੋ ਆਪਾਂ ਰਿਸ਼ਤੇਦਾਰੀਆਂ ਆਪਣੀਆਂ ਨੱਚਣ ਗਾਉਣ ਨੂੰ ਨਹੀਂ ਹੁੰਦੀਆਂ ਗੀਆਂ, ਵੀ ਜੇ ਵਿਆਹ ਜਾਂ ਲੋਹੜੀ ਆ ਜਾਂ ਕੋਈ ਪ੍ਰੋਗਰਾਮ ਆ ਕੋਈ, ਫਿਰ ਤਾਂ ਅਸੀਂ ਮੂਹਰੇ ਇੱਕ ਦੂਜੇ ਨੂੰ ਹੱਥ ਕਰ ਕਰਕੇ ਬੋਲੀਆਂ ਪਾਉਂਦੇ ਆ, ਆਹ ਮੁੰਡੇ ਦਾ ਤਾਇਆ, ਮੁੰਡੇ ਦਾ ਬਾਪੂ ਆ, ਜੀਜਾ। ਪਰ ਜਦੋਂ ਦੁੱਖ ਆਉਂਦਾ ਉਦੋਂ ਸਾਰੇ ਰਿਸ਼ਤੇ ਕਿੱਧਰ ਚਲੇ ਜਾਂਦੇ ਆ। ਇਹਦੀਆਂ ਦਰਾਣੀਆਂ, ਜਠਾਣੀਆਂ, ਨਣਦਾਂ, ਭਰਜਾਈਆਂ, ਭਰਾ, ਭੈਣਾਂ, ਮਾਮੇ, ਭੂਆ, ਮਾਸੀ ਦੇ ਧੀਆਂ ਪੁੱਤ, ਮਤਲਬ ਇਹ ਬੜੀ ਦੁੱਖ ਦੀ ਗੱਲ ਆ ਅੱਜ। ਬਸ ਅਰਦਾਸ ਕਰਿਓ ਇਸ ਮਾਂ ਵਾਸਤੇ। ਪਰ ਮਾਂ ਬੜੀ ਹੌਸਲੇ ਵਾਲੀ ਹੈ, ਹਿੰਮਤ ਵਾਲੀ ਆ। ਦੋਨੋਂ ਲੱਤਾਂ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਇਹਦੇ ਉੱਪਰੋਂ ਦੇਖ ਕੇ ਅੰਦਾਜ਼ਾ ਵੀ ਨਹੀਂ ਲਾ ਸਕਦੇ ਮਾਂ ਨੂੰ ਵੀ ਇਹਦੀਆਂ ਲੱਤਾਂ ਤੋਂ ਅਪਾਹਜ ਆ ਇਹ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ।
ਹੁਣ ਜੀ ਮਹੀਨਾ ਕੁ ਹੋ
ਲੱਕੜ ਦੀਆਂ ਲੱਗੀਆਂ ਹੋਈਆਂ ਨੇ ਜੀ।
ਹੁਣ
ਗਿਆ, ਮੇਰੇ ਦਿਲ ਦੀ ਧੜਕਣ ਘੱਟ ਜਾਂਦੀ ਹੈ।
ਹਾਂ ਕੋਈ ਨਾ ਮਾਂ, ਆਪਾਂ ਟੈਸਟ ਟੁਸਟ ਕਰਾ ਲੈਂਦੇ ਸਾਰੇ ਇੱਥੇ ਰੱਖ ਕੇ 2-4 ਦਿਨ।
ਦਵਾਈ ਦਾ ਕਰਕੇ ਆਈ ਹਾਂ।
ਕੋਈ ਨਾ ਆ ਜਾ ਉਤਰਿਆ, ਆਪਾਂ 2-4 ਦਿਨ ਟੈਸਟ ਕਰਾਉਣੇ ਆ, ਫਿਰ ਕੁੜੀ ਲੈ ਜਾਊਗੀ ਆ ਕੇ ਤੈਨੂੰ, ਠੀਕ ਆ?
ਨਹੀਂ, ਵੱਡੀ ਨਾਲ ਹੁਣ ਗੱਲ ਕਰਕੇ ਮੈਂ ਜਾਣਾ ਨਹੀਂ।
ਕੋਈ ਨਾ ਮੈਂ ਗੱਲ ਕਰ ਲੂੰ ਵੱਡੀ ਨਾਲ, ਠੀਕ ਆ?
ਛੋਟੀ ਨਾਲ, ਛੋਟੀ ਕੋਲੇ ਚਲੀ ਜਾਊਂਗੀ। ਉਹ ਕਹਿੰਦੀ ਮੰਮੀ ਥੋੜੇ ਦਿਨ ਰਹਿ, ਫਿਰ ਮੈਂ ਲੈ ਆਉਂਗੀ ਜਾ ਕੇ।
ਫਿਕਰ ਨਾ ਕਰਿਆ ਕਰ, ਫਿਕਰ ਨਾ ਕਰਿਆ। ਤੈਨੂੰ ਮੈਂ ਕਿਹਾ ਨਹੀਂ ਸੀਗਾ ਵੀ ਰਵਨੀਤ ਦੀ ਥਾਂ ਤੇ ਅਸੀਂ ਤੇਰੇ ਨਾਲ ਆ ਹੁਣ, ਠੀਕ ਆ? ਰੋਇਆ ਨਾ ਕਰ।